ਸੋ ਹੁਣੇ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ Ludhiana West ਵਿਧਾਨ ਸਭਾ ਦੀ ਸੀਟ ਦੇ ਜਿਹੜੇ ਕੈਂਡੀਡੇਟ ਆ Sanjeev Arora, ਜਿਹੜੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਸੀ, ਉਹਨਾਂ ਨੂੰ ਜੇਤੂ ਘੋਸ਼ਿਤ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ 35,189 ਵੋਟਾਂ ਜਿਹੜੀਆਂ Sanjeev Arora ਜੀ ਨੂੰ ਪਈਆਂ ਨੇ, ਜਿਹਦੇ ਨਾਲ ਉਹ ਜਿੱਤ ਪ੍ਰਾਪਤ ਕੀਤੀ ਹੈ। ਔਰ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਜੀ, ਜਿਹੜੇ ਜਿੱਤ ਦੀ ਖੁਸ਼ੀ ਦੇ ਵਿੱਚ ਜਿਹੜੇ ਆ ਪਾਰਟੀ ਵਰਕਰ ਜਿਹੜੇ ਆ ਇੱਕ ਦੂਜੇ ਨੂੰ ਸਵੀਟ ਖਿਲਾ ਰਹੇ ਨੇ ਔਰ ਖੁਸ਼ੀ ਜਿਹੜੀ ਆ ਮਨਾਈ ਜਾ ਰਹੀ ਹੈ। ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਜਿੱਤ ਦੀ ਜਦੋਂ ਅਨਾਉਂਸਮੈਂਟ ਹੋਈ ਆ, ਉਸ ਤੋਂ ਬਾਅਦ ਜਿਹੜਾ ਆ ਪਾਰਟੀ ਵਰਕਰ ਇੱਕ ਦੂਜੇ ਦਾ ਜਿਹੜਾ ਆ ਉਹ ਮੂੰਹ ਮਿੱਠਾ ਕਰਵਾ ਰਹੇ ਨੇ। ਔਰ ਇਸ ਤੋਂ ਪਹਿਲਾਂ ਜਿਹੜੇ ਆ ਉਹ ਸੋ ਇਸ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਸਿੱਧੂ, ਉਹ ਵੀ ਇੱਥੇ ਆ ਕੇ ਪਹੁੰਚ ਗਏ ਨੇ। ਉਹ ਵੀ ਪਾਰਟੀ ਵਰਕਰਾਂ ਦਾ ਹੌਸਲਾ ਵਧਾ ਕੇ ਗਏ ਨੇ। ਨਾਲੇ ਲੁਧਿਆਣਾ ਦੇ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ, ਉਹ ਵੀ ਇੱਥੇ ਪਹੁੰਚੇ। ਔਰ ਉਸ ਤੋਂ ਬਾਅਦ ਹੁਣ ਥੋੜ੍ਹੀ ਦੇਰ ਦੇ ਵਿੱਚ ਜਿਹੜੇ ਜੇਤੂ ਕੈਂਡੀਡੇਟ Sanjeev Arora ਜੀ, ਉਹ ਇੱਥੇ ਪਹੁੰਚਣਗੇ। ਸੋ ਹੁਣੇ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ Ludhiana West ਵਿਧਾਨ ਸਭਾ ਦੀ ਸੀਟ ਦੇ ਜਿਹੜੇ ਕੈਂਡੀਡੇਟ ਆ Sanjeev Arora, ਜਿਹੜੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਸੀ, ਉਹਨਾਂ ਨੂੰ ਜੇਤੂ ਘੋਸ਼ਿਤ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ 35,189 ਵੋਟਾਂ ਜਿਹੜੀਆਂ Sanjeev Arora ਜੀ ਨੂੰ ਪਈਆਂ ਨੇ, ਜਿਹਦੇ ਨਾਲ ਉਹ ਜਿੱਤ ਪ੍ਰਾਪਤ ਕੀਤੀ ਹੈ। ਔਰ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਜੀ, ਜਿਹੜੇ ਜਿੱਤ ਦੀ ਖੁਸ਼ੀ ਦੇ ਵਿੱਚ ਜਿਹੜੇ ਆ ਪਾਰਟੀ ਵਰਕਰ ਜਿਹੜੇ ਆ ਇੱਕ ਦੂਜੇ ਨੂੰ ਸਵੀਟ ਖਿਲਾ ਰਹੇ ਨੇ ਔਰ ਖੁਸ਼ੀ ਜਿਹੜੀ ਆ ਮਨਾਈ ਜਾ ਰਹੀ ਹੈ। ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਜਿੱਤ ਦੀ ਜਦੋਂ ਅਨਾਉਂਸਮੈਂਟ ਹੋਈ ਆ, ਉਸ ਤੋਂ ਬਾਅਦ ਜਿਹੜਾ ਆ ਪਾਰਟੀ ਵਰਕਰ ਇੱਕ ਦੂਜੇ ਦਾ ਜਿਹੜਾ ਆ ਉਹ ਮੂੰਹ ਮਿੱਠਾ ਕਰਵਾ ਰਹੇ ਨੇ। ਔਰ ਇਸ ਤੋਂ ਪਹਿਲਾਂ ਜਿਹੜੇ ਆ ਉਹ ਸੋ ਇਸ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਸਿੱਧੂ, ਉਹ ਵੀ ਇੱਥੇ ਆ ਕੇ ਪਹੁੰਚ ਗਏ ਨੇ। ਉਹ ਵੀ ਪਾਰਟੀ ਵਰਕਰਾਂ ਦਾ ਹੌਸਲਾ ਵਧਾ ਕੇ ਗਏ ਨੇ। ਨਾਲੇ ਲੁਧਿਆਣਾ ਦੇ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ, ਉਹ ਵੀ ਇੱਥੇ ਪਹੁੰਚੇ। ਔਰ ਉਸ ਤੋਂ ਬਾਅਦ ਹੁਣ ਥੋੜ੍ਹੀ ਦੇਰ ਦੇ ਵਿੱਚ ਜਿਹੜੇ ਜੇਤੂ ਕੈਂਡੀਡੇਟ Sanjeev Arora ਜੀ, ਉਹ ਇੱਥੇ ਪਹੁੰਚਣਗੇ। ਸੋ ਹੁਣੇ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ Ludhiana West ਵਿਧਾਨ ਸਭਾ ਦੀ ਸੀਟ ਦੇ ਜਿਹੜੇ ਕੈਂਡੀਡੇਟ ਆ Sanjeev Arora, ਜਿਹੜੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਸੀ, ਉਹਨਾਂ ਨੂੰ ਜੇਤੂ ਘੋਸ਼ਿਤ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ 35,189 ਵੋਟਾਂ ਜਿਹੜੀਆਂ Sanjeev Arora ਜੀ ਨੂੰ ਪਈਆਂ ਨੇ, ਜਿਹਦੇ ਨਾਲ ਉਹ ਜਿੱਤ ਪ੍ਰਾਪਤ ਕੀਤੀ ਹੈ। ਔਰ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਜੀ, ਜਿਹੜੇ ਜਿੱਤ ਦੀ ਖੁਸ਼ੀ ਦੇ ਵਿੱਚ ਜਿਹੜੇ ਆ ਪਾਰਟੀ ਵਰਕਰ ਜਿਹੜੇ ਆ ਇੱਕ ਦੂਜੇ ਨੂੰ ਸਵੀਟ ਖਿਲਾ ਰਹੇ ਨੇ ਔਰ ਖੁਸ਼ੀ ਜਿਹੜੀ ਆ ਮਨਾਈ ਜਾ ਰਹੀ ਹੈ। ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਸੋ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਜਿੱਤ ਦੀ ਜਦੋਂ ਅਨਾਉਂਸਮੈਂਟ ਹੋਈ ਆ, ਉਸ ਤੋਂ ਬਾਅਦ ਜਿਹੜਾ ਆ ਪਾਰਟੀ ਵਰਕਰ ਇੱਕ ਦੂਜੇ ਦਾ ਜਿਹੜਾ ਆ ਉਹ ਮੂੰਹ ਮਿੱਠਾ ਕਰਵਾ ਰਹੇ ਨੇ। ਔਰ ਇਸ ਤੋਂ ਪਹਿਲਾਂ ਜਿਹੜੇ ਆ ਉਹ ਸੋ ਇਸ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਸਿੱਧੂ, ਉਹ ਵੀ ਇੱਥੇ ਆ ਕੇ ਪਹੁੰਚ ਗਏ ਨੇ। ਉਹ ਵੀ ਪਾਰਟੀ ਵਰਕਰਾਂ ਦਾ ਹੌਸਲਾ ਵਧਾ ਕੇ ਗਏ ਨੇ। ਨਾਲੇ ਲੁਧਿਆਣਾ ਦੇ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ, ਉਹ ਵੀ ਇੱਥੇ ਪਹੁੰਚੇ। ਔਰ ਉਸ ਤੋਂ ਬਾਅਦ ਹੁਣ ਥੋੜ੍ਹੀ ਦੇਰ ਦੇ ਵਿੱਚ ਜਿਹੜੇ ਜੇਤੂ ਕੈਂਡੀਡੇਟ Sanjeev Arora ਜੀ, ਉਹ ਇੱਥੇ ਪਹੁੰਚਣਗੇ।